ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ 'ਚ ਆਪਾਂ ਕਵਰ ਕਰ ਰਹੇ ਹਾਂ computer G K related top M C Q, ਜੋ ਕਿ ਆਉਣ ਵਾਲੇ ਪੰਜਾਬ ਪੁਲਿਸ ਕਾਂਸਟੇਬਲ ਐਗਜ਼ਾਮ ਲਈ ਇੰਪੋਰਟੈਂਟ ਰਹਿਣ ਵਾਲੇ ਨੇ। ਦੋਸਤੋ, ਜੇਕਰ ਤੁਸੀਂ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਦੇਣਾ ਹੈ ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਇਸ ਵਿੱਚ ਜੋ ਆਪਾਂ ਕੰਪਿਊਟਰ ਐਮਸੀਕਿਊ ਕਵਰ ਕਰ ਰਹੇ ਹਾਂ, ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੇ ਨੇ। ਤਾਂ ਦੋਸਤੋ, ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਕੁਐਸਚਨ ਨੰਬਰ ਫਸਟ, ਇਹਨਾਂ ਵਿੱਚੋਂ ਕਿਹੜਾ ਐਂਟੀਵਾਇਰਸ ਸਾਫਟਵੇਅਰ ਨਹੀਂ ਹੈ? ਰਾਈਟ ਆਨਸਰ ਹੈ ਲੀਨੈਕਸ। ਠੀਕ ਹੈ, ਲੀਨੈਕਸ ਜੋ ਇੱਕ ਆਪਰੇਟਿੰਗ ਸਿਸਟਮ ਹੈ। ਬਾਕੀ ਤਿੰਨੋਂ ਅਵਾਸਟ, ਨੋਰਟਨ, ਕੈਸਪਰਸਕਾਈ, ਇਹ ਤਿੰਨੋਂ ਹੀ ਜੋ ਐਂਟੀਵਾਇਰਸ ਸਾਫਟਵੇਅਰ ਹਨ। ਹੇਠਾਂ ਦਿੱਤੇ ਅੰਕਾਂ ਦੇ ਕਿਹੜੇ ਜੋੜੇ ਨੂੰ ਬਾਈਨਰੀ ਕੋਡ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਜ਼ੀਰੋ ਅਤੇ ਇੱਕ। ਠੀਕ ਹੈ ਜੀ, ਜ਼ੀਰੋ ਅਤੇ ਇੱਕ ਜੋ ਬਾਈਨਰੀ ਨੰਬਰ ਹਨ।
ਪੀ ਰੋਮ ਦਾ ਪੂਰਾ ਰੂਪ ਕੀ ਹੈ? ਤਾਂ ਰਾਈਟ ਆਨਸਰ ਹੈ ਪ੍ਰੋਗਰਾਮੇਬਲ ਰੀਡ ਓਨਲੀ ਮੈਮਰੀ। ਠੀਕ ਹੈ ਜੀ, ਪੀ ਰੋਮ ਦੀ ਜੋ ਫੁੱਲ ਫਾਰਮ ਹੈ programmable read only memory. U R L ਦਾ ਪੂਰਾ ਰੂਪ ਕੀ ਹੈ? ਰਾਈਟ ਆਨਸਰ ਹੈ ਯੂਨੀਫਾਰਮ ਰਿਸੋਰਸ ਲੋਕੇਟਰ। U R L ਦੀ ਜੋ ਫੁੱਲ ਫਾਰਮ ਹੈ ਯੂਨੀਫਾਰਮ ਰਿਸੋਰਸ ਲੋਕੇਟਰ। ਇਹਨਾਂ ਵਿੱਚੋਂ ਕਿਹੜਾ ਕੰਪਿਊਟਰ ਦਾ ਇਨਪੁਟ ਡਿਵਾਈਸ ਹੈ? ਰਾਈਟ ਆਨਸਰ ਹੈ ਸਕੈਨਰ। ਠੀਕ ਹੈ, ਸਕੈਨਰ ਇੱਕ ਜੋ ਇਨਪੁਟ ਡਿਵਾਈਸ ਹੈ, ਬਾਕੀ ਤਿੰਨੋਂ ਜੋ ਸਪੀਕਰ, ਪ੍ਰਿੰਟਰ, ਮਨੀਟਰ, ਇਹ ਤਿੰਨੋਂ ਹੀ ਜੋ ਆਊਟਪੁੱਟ ਡਿਵਾਈਸ ਨੇ। ਟਰਾਂਜਿਸਟਰ ਕੰਪਿਊਟਰਾਂ ਦੀ ਹੇਠਲੀ ਪੀੜ੍ਹੀ ਵਿੱਚੋਂ ਕਿਸ ਨਾਲ ਸੰਬੰਧਿਤ ਹਨ? ਰਾਈਟ ਆਨਸਰ ਹੈ ਦੂਜੀ। ਠੀਕ ਹੈ ਜੀ, ਜੋ ਟਰਾਂਜਿਸਟਰ ਦੀ ਜੋ ਵਰਤੋਂ ਸੈਕਿੰਡ ਜਨਰੇਸ਼ਨ ਵਿੱਚ ਹੋਣ ਲੱਗੀ ਸੀਗੀ। ਤਾਂ ਦੋਸਤੋ, ਇੱਥੇ ਤੁਸੀਂ ਦੇਖ ਸਕਦੇ ਹੋ ਫਸਟ ਜਨਰੇਸ਼ਨ ਅੰਦਰ ਜੋ ਵੈਕਿਊਮ ਟਿਊਬ, ਸੈਕਿੰਡ ਵਿੱਚ ਜੋ ਟਰਾਂਸਜਿਸਟਰ ਐਂਡ ਥਰਡ ਜਨਰੇਸ਼ਨ ਵਿੱਚ ਆਈਸੀ ਚਿਪਸ, ਫੋਰਥ ਜਨਰੇਸ਼ਨ ਵਿੱਚ ਜੋ ਮਾਈਕਰੋ ਪ੍ਰੋਸੈਸਰ ਦੀ ਜੋ ਵਰਤੋਂ ਹੋਣ ਲੱਗੀ। ਐਮ ਐਸ ਆਫਿਸ ਸਾਫਟਵੇਅਰ ਵਿੱਚ ਇੱਕ ਲਾਈਨ ਜਾਂ ਟੈਕਸਟ ਦੀ ਸੈਂਟਰ ਅਲਾਈਨਮੈਂਟ ਲਈ ਸ਼ਾਰਟਕਟ ਕੀ ਕਿਹੜੀ ਹੈ?
ਰਾਈਟ ਆਨਸਰ ਹੈ ਕੰਟਰੋਲ ਪਲੱਸ ਈ। ਠੀਕ ਹੈ ਜੀ, ਕੰਟਰੋਲ ਪਲੱਸ ਈ ਨਾਲ ਆਪਾਂ ਐਮ ਐਸ ਆਫਿਸ ਸੌਫਟਵੇਅਰ ਵਿੱਚ ਇੱਕ ਲਾਈਨ ਜਾਂ ਟੈਕਸਟ ਦੀ ਸੈਂਟਰ ਅਲਾਈਨਮੈਂਟ ਕਰਦੇ ਹਾਂ। ਇਹਨਾਂ ਵਿੱਚੋਂ ਕਿਹੜਾ ਪੋਰਟੇਬਲ ਡਿਵਾਈਸ ਨਹੀਂ ਹੈ? ਰਾਈਟ ਆਨਸਰ ਹੈ ਡੈਸਕਟਾਪ ਕੰਪਿਊਟਰ। ਠੀਕ ਹੈ ਜੀ, ਬਾਕੀ ਤਿੰਨੋਂ ਹੀ ਪੋਰਟੇਬਲ ਡਿਵਾਈਸ ਨੇ, ਕਿਉਂਕਿ ਆਪਾਂ ਇਹਨਾਂ ਤਿੰਨਾਂ ਨੂੰ ਹੀ ਆਸਾਨੀ ਨਾਲ ਆਪਣੇ ਨਾਲ ਕਿਤੇ ਵੀ ਰੱਖ ਸਕਦੇ ਹਾਂ। ਹੇਠਾਂ ਦਿੱਤੇ ਵਿੱਚੋਂ ਕਿਸ ਨੇ ਉੱਨੀ ਸੌ ਉਨਾਨਵੇਂ ਵਿੱਚ ਵਰਲਡ ਵਾਈਡ ਵੈਬ ਦੀ ਖੋਜ ਕੀਤੀ ਸੀ? ਰਾਈਟ ਆਨਸਰ ਹੈ ਟਿਮ ਬਰਨਰਸ ਲੀ। ਠੀਕ ਹੈ ਜੀ, ਟਿਮ ਬਰਨਰਸ ਲੀ ਦੁਆਰਾ ਜੋ ਉੱਨੀ ਸੌ ਉਨਾਨਵੇਂ ਵਿੱਚ ਡਬਲਯੂ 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 ਦੀ ਜੋ ਖੋਜ ਕੀਤੀ ਸੀ। ਤਾਂ ਇੱਥੇ ਤੁਸੀਂ ਯਾਦ ਰੱਖਣਾ ਹੈ, ਜੋ ਆਪਣਾ ਇੱਕ ਹੋਰ ਕੁਐਸਚਨ ਬਣ ਗਿਆ, ਡਬਲਯੂ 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 ਦੀ ਜੋ ਫੁੱਲ ਫਾਰਮ ਹੈ world wide web. Pivot table ਹੇਠ ਦਿੱਤੇ ਸਾਫਟਵੇਅਰਾਂ ਵਿੱਚੋਂ ਕਿਸ ਵਿੱਚ ਵਰਤਿਆ ਜਾਂਦਾ ਹੈ? ਰਾਈਟ ਆਨਸਰ ਹੈ ਮਾਈਕਰੋਸਾਫਟ ਐਕਸਲ। ਠੀਕ ਹੈ ਜੀ, ਪੀਵੋਟ ਟੇਬਲ ਦੀ ਜੋ ਵਰਤੋਂ ਮਾਈਕਰੋਸਾਫਟ ਐਕਸਲ ਵਿੱਚ ਕੀਤੀ ਜਾਂਦੀ ਹੈ। ਪ੍ਰਿੰਟ ਕਰਨ ਤੋਂ ਪਹਿਲਾਂ ਪੇਜ ਦਾ ਪ੍ਰੀਵਿਊ ਦੇਖਣ ਲਈ ਕਿਹੜੀ ਸ਼ਾਰਟਕਟ ਕੀ ਵਰਤੀ ਜਾਂਦੀ ਹੈ? ਰਾਈਟ ਆਨਸਰ ਹੈ control plus F two. Control plus F two ਰਾਹੀਂ ਜੋ ਆਪਾਂ ਪੇਜ ਪ੍ਰਿੰਟ ਕਰਨ ਤੋਂ ਪਹਿਲਾਂ ਉਸਦਾ ਜੋ ਪ੍ਰੀਵਿਊ ਦੇਖ ਸਕਦੇ ਹਾਂ। ਪਾਈਥਨ ਇੱਕ ਕੀ ਹੈ? ਰਾਈਟ ਆਨਸਰ ਹੈ ਹਾਈ ਲੈਵਲ ਲੈਂਗੁਏਜ। ਪਾਈਥਨ ਇੱਕ ਹਾਈ ਲੈਵਲ ਲੈਂਗੁਏਜ ਹੈ। ਇੱਕ ਗੀਗਾਬਾਈਟ ਕਿੰਨੇ ਮੈਗਾਬਾਈਟ ਦੇ ਬਰਾਬਰ ਹੈ? ਰਾਈਟ ਆਨਸਰ ਹੈ ਇੱਕ ਹਜ਼ਾਰ ਚੌਵੀ ਮੈਗਾਬਾਈਟ। ਠੀਕ ਹੈ ਜੀ, ਤਾਂ ਤੁਸੀਂ ਯਾਦ ਰੱਖਣਾ ਹੈ, ਇੱਕ ਜੀ ਬੀ ਵਿੱਚ ਜੋ ਇੱਕ ਹਜ਼ਾਰ ਚੌਵੀ ਐਮ ਬੀ ਹੁੰਦੀ ਹੈ। ਹੈਲਪ ਓਪਨਿੰਗ ਲਈ ਕਿਹੜੀ ਫੰਕਸ਼ਨ ਕੀ ਦੀ ਵਰਤੋਂ ਕੀਤੀ ਜਾਂਦੀ ਹੈ? ਰਾਈਟ ਆਨਸਰ ਹੈ ਐਫ ਵਨ। ਠੀਕ ਹੈ ਜੀ, ਆਪਾਂ ਡੈਸਕਟਾਪ 'ਤੇ ਜੋ ਕੰਪਿਊਟਰ ਦੀ ਸਕਰੀਨ ਉੱਪਰ ਐਫ ਵਨ ਪ੍ਰੈਸ ਕਰਾਂਗੇ ਤਾਂ ਤੁਹਾਡੇ ਸਾਹਮਣੇ ਜੋ ਹੈਲਪ ਦੀ ਆਪਸ਼ਨ ਮਿਲੇਗੀ।
ਐਚ ਐਲ ਐਲ ਦਾ ਕੀ ਅਰਥ ਹੈ? ਰਾਈਟ ਆਨਸਰ ਹੈ ਹਾਈ ਲੈਵਲ ਲੈਂਗੁਏਜ। ਠੀਕ ਹੈ ਜੀ, ਐਚ ਐਲ ਐਲ ਦੀ ਜੋ ਫੁੱਲ ਫਾਰਮ ਹੈ high level language. Microsoft Office ਦੋ ਹਜ਼ਾਰ ਸੋਲਾਂ ਵਿੱਚ ਡਿਜ਼ਾਈਨ ਟੈਬ ਨੂੰ ਖੋਲ੍ਹਣ ਲਈ ਕਿਹੜੀ ਸ਼ਾਰਟਕਟ ਕੀ ਵਰਤੀ ਜਾਂਦੀ ਹੈ? ਰਾਈਟ ਆਨਸਰ ਹੈ ਅਲਟ ਪਲੱਸ ਜੀ। ਠੀਕ ਹੈ ਜੀ, ਅਲਟ ਪਲੱਸ ਜੀ ਪ੍ਰੈਸ ਕਰਨ ਤੋਂ ਬਾਅਦ ਮਾਈਕਰੋਸਾਫਟ ਆਫਿਸ ਵਿੱਚ ਜੋ ਡਿਜ਼ਾਈਨ ਟੈਬ ਓਪਨ ਹੁੰਦੀ ਹੈ। ਪਹਿਲਾ ਬਾਰਕੋਡ ਸਿਸਟਮ ਕਿਸ ਦੁਆਰਾ ਬਣਾਇਆ ਗਿਆ ਸੀ? ਰਾਈਟ ਆਨਸਰ ਹੈ Norman Joseph Woodland. Norman Joseph Woodland ਦੁਆਰਾ ਜੋ ਪਹਿਲਾ ਬਾਰਕੋਡ ਬਣਾਇਆ ਗਿਆ ਸੀ। ਇੱਕ ਹਾਰਡ ਡਿਸਕ ਕਿਸ ਕਿਸਮ ਦੇ ਡਾਟਾ ਸਟੋਰੇਜ ਡਿਵਾਈਸ ਦੀ ਇੱਕ ਉਦਾਹਰਨ ਹੈ? ਰਾਈਟ ਆਨਸਰ ਹੈ ਸੈਕੰਡਰੀ ਸਟੋਰੇਜ। ਠੀਕ ਹੈ ਜੀ, ਹਾਰਡ ਡਿਸਕ ਇੱਕ ਸੈਕੰਡਰੀ ਸਟੋਰੇਜ ਡਿਵਾਈਸ ਹੈ। ਪੈਟਾਬਾਈਟ ਇਕੁਅਲ ਇੱਕ ਹਜ਼ਾਰ ਚੌਵੀ। ਰਾਈਟ ਆਨਸਰ ਹੈ ਟੈਰਾਬਾਈਟਸ। ਠੀਕ ਹੈ ਜੀ, ਪੈਟਾਬਾਈਟ ਇਕੁਅਲ ਇੱਕ ਹਜ਼ਾਰ ਚੌਵੀ ਟੈਰਾਬਾਈਟਸ। ਤਾਂ ਜੋ ਇੱਕ ਹਜ਼ਾਰ ਚੌਵੀ ਜੀ ਬੀ ਤੋਂ ਮਿਲ ਕੇ ਇੱਕ ਟੀ ਬੀ ਬਣਦੀ ਹੈ ਐਂਡ ਇੱਕ ਹਜ਼ਾਰ ਚੌਵੀ ਟੀ ਬੀ ਬਰਾਬਰ ਹੁੰਦੀ ਹੈ ਇੱਕ ਪੈਟਾਬਾਈਟ ਦੇ। ਐਫ ਸੈਵਨ ਕੀ ਦੀ ਵਰਤੋਂ ਆਮ ਤੌਰ 'ਤੇ ਮਾਈਕਰੋਸਾਫਟ ਪ੍ਰੋਗਰਾਮ ਵਿੱਚ ਕਿਸ ਲਈ ਕੀਤੀ ਜਾਂਦੀ ਹੈ? ਰਾਈਟ ਆਨਸਰ ਹੈ ਚੈਕਿੰਗ ਸਪੈਲਿੰਗ ਐਂਡ ਗ੍ਰਾਮਰ। ਠੀਕ ਹੈ ਜੀ, ਐਫ ਸੈਵਨ ਦੀ ਜੋ ਵਰਤੋਂ ਸਪੈਲਿੰਗ ਤੇ ਗ੍ਰਾਮਰ ਚੈੱਕ ਕਰਨ ਲਈ ਕੀਤੀ ਜਾਂਦੀ ਹੈ ਮਾਈਕਰੋਸਾਫਟ ਪ੍ਰੋਗਰਾਮਾਂ ਵਿੱਚ। ਇਸ ਤਰ੍ਹਾਂ ਦੋਸਤੋ, ਆਪਣੇ ਜੋ ਟੌਪ ਵੀਹ ਐਮ ਸੀ ਕਿਊ ਸਮਾਪਤ ਹੋਏ ਨੇ। ਵੀਡੀਓ ਵਧੀਆ ਹੈਲਪਫੁਲ ਲੱਗੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।